ਜਿੰਦਾਬਾਦ ਜਿੰਦਾਬਾਦ ਭਾਰਤੀ ਸੈਨਾ ਜਿੰਦਾਬਾਦ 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 75 ਸਾਲ ਦੇਸ਼ ਦੀ ਆਜ਼ਾਦੀ ਨੂੰ ਹੋ ਗਏ ਆ ਭਾਰਤੀ ਜਨਤਾ ਪਾਰਟੀ ਨੇ ਫੈਸਲਾ ਲਿਆ ਸੀ ਕਿ ਅਸੀਂ ਸਾਰੇ ਦੇਸ਼ਵਰ ਦੇ ਵਿੱਚ 15 ਅਗਸਤ ਤੱਕ ਤਿਰੰਗਾ ਯਾਤਰਾ ਜਿਹੜੀ ਹੈ ਉਹ نکالਨੀ ਹੈ ਔਰ ਦੇਸ਼ ਦੇ ਉਹਨਾਂ ਸ਼ਹੀਦਾਂ ਨੂੰ ਜਿਨ੍ਹਾਂ ਨੇ ਆਜ਼ਾਦੀ ਵਿੱਚ ਅਹਿਮ ਰੋਲ ਅਦਾ ਕੀਤਾ ਹੈ ਉਹਨਾਂ ਨੂੰ ਯਾਦ ਕਰਦੇ ਹੋਏ ਨਮਨ ਕਰਦੇ ਹੋਏ ਉਹਨਾਂ ਦੇ ਲਈ ਅੱਪਾ ਇਹ ਸਾਰੇ ਲੋਕ ਤਿਰੰਗਾ ਲੈ ਕੇ ਇਹ ਯਾਤਰਾ ਕਰ ਰਹੇ ਆ ਰਮਨ ਕੇ ਜੀ ਇਸ ਯਾਤਰਾ ਨੂੰ ਲੀਡ ਕਰ ਰਹੇ ਨੇ ਔਰ ਮੈਂ ਆਪਣੇ ਵੱਲੋਂ 인ਡੀਪੈਂਡੈਂਸ ਡੇ ਤੇ ਆਜ਼ਾਦੀ ਦੇ ਦਿਹਾੜੇ ਤੇ ਬਹੁਤ ਬਹੁਤ ਜਿਹੜੀ ਹੈ ਲੋਕਾਂ ਨੂੰ ਵਧਾਈ ਦੇਣਾ। 78ਵੇਂ ਗਣਤੰਤਰ ਸੁਤੰਤਰਤਾ ਦਿਵਸ ਤੇ ਯੂਥ ਸਿਟੀਜ਼ਨ ਕੌਂਸਲ ਪੰਜਾਬ ਜਿਹੜੀ ਕਿ ਤਿਰੰਗਾ ਯਾਤਰਾ ਡਾਕਟਰ ਰਮਨ ਕੇ ਜੀ ਦੇ ਨੇਤਰਤਵ ਦੇ ਵਿੱਚ ਉਹਦੇ ਵਿੱਚ ਵਿਸ਼ੇਸ਼ ਤੌਰ ਤੇ ਸਾਡੇ ਵਿੱਚ ਸ਼੍ਰੀ ਅਵਨਾਸ਼ ਰਾਏ ਖੰਨਾ ਜੀ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਲੀਡਰ ਉਪਸਥਿਤ ਨੇ ਤੇ ਇਸ ਯਾਤਰਾ ਦਾ ਮੰਤਵ ਸਿਰਫ ਆਪਣੇ ਦੇਸ਼ ਦੇ ਸ਼ਹੀਦਾਂ ਨੂੰ ਸੈਨਾ ਨੂੰ ਨਮਨ ਕਰਨਾ ਹੈ ਔਰ ਮੈਂ ਯੂਸੀਡੀਅਨ ਕੌਂਸਲ ਪੰਜਾਬ ਵੱਲੋਂ ਸੁਤੰਤਰਤਾ ਦਿਵਸ ਦੀ ਆ ਸੰਪੂਰਨ ਦੇਸ਼ ਨੂੰ ਬਹੁਤ-ਬਹੁਤ ਵਧਾਈ ਦਿੰਦਾ 15 ਅਗਸਤ ਦੀ ਪੂਰਵ ਸੰਧਿਆ ਤੇ ਯੂਸੀਡੀਅਨ ਕੌਂਸਲ ਪੰਜਾਬ ਦੇ ਜੋ ਸਾਡੇ ਮੋਦੀ ਜੀ ਨੇ ਹਵਾਨ ਕੀਤਾ ਪ੍ਰਧਾਨ ਮੰਤਰੀ ਜੀ ਨੇ ਸਾਰੇ ਦੇਸ਼ ਵਿੱਚ ਤਿਰੰਗਾ ਯਾਤਰਾ ਕੱਢਣੀਆਂ ਉਦੋਂ ਅਸੀਂ ਮੋਕ ਰੱਖਦੇ ਹੋਏ ਆਪਣੇ ਸਾਡੇ ਸੁਤੰਤਰਤਾ ਦਿਵਸ ਨਾਨੀਆਂ ਨੂੰ ਸਮਰਪਿਤ ਇਹ ਭਾਰਤੀ ਸੈਨਾ ਨੂੰ ਸਮਰਪਿਤ ਇਹ ਅਸੀਂ ਤਿਰੰਗਾ ਯਾਤਰਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕੱਢੀ ਆ ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਸਾਡੇ ਭਾਰਤੀ ਜਨਤਾ ਪਾਰਟੀ ਦੇ ਪੂਰਬ ਸੰਸਦ ਪੂਰਬ ਰਾਸ਼ਟਰੀ ਉਪ ਦੇ ਅਕਸ਼ ਬਿਨਾਸ਼ ਰਾਏ ਖੰਨਾ ਜੀ ਅੱਜ ਪਹੁੰਚ ਕੇ ਸ਼ਹੀਦੀ ਸਮਾਰਕ ਤੇ ਸ਼ਹੀਦਾਂ ਨੂੰ ਸ਼ਰਧਾ ਸਮਨ ਅਰਪਿਤ ਕਰਕੇ ਯਾਤਰਾ ਦੀ ਸ਼ੁਰੂਆਤ ਕਰਾਈ ਆ ਔਰ ਮੈਂ ਸੁਤੰਤਰਤਾ ਦਿਵਸ ਦੀਆਂ ਸਮੂਹ ਦੇਸ਼ ਵਾਸੀਆਂ ਨੂੰ ਹਿੰਦੁਸਤਾਨੀਆਂ ਨੂੰ ਦੁਨੀਆ ਜਿੱਥੇ ਵੀ ਰਹਿ ਰਹੇ ਬਹੁਤ-ਬਹੁਤ ਵਧਾਈਆਂ ਦਿੰਦਾ ਔਰ ਕਾਰਿਆ ਕਰਤਾ ਦਾ ਧੰਨਵਾਦ ਵੀ ਕਰਦਾ ਵੀ ਇੰਨੀ بارش ਹੋਣ ਦੇ ਬਾਵਜੂਦ ਵੀ ਜਿਨ੍ਹਾਂ ਨੇ ਭਾਰੀ ਗਿਣਤੀ ਵਿੱਚ ਆ ਕੇ ਭਾਰਤੀ ਸਨਾਨੀਆਂ ਨੂੰ ਭਾਰਤੀ ਸੈਨਿਕਾਂ ਨੂੰ ਆਪਣੇ ਸ਼ਰਦਾ ਦੇ ਸ਼ਰਦਾ ਸੁਮਨ ਅਰਪਿਤ ਕੀਤੇ ਆ ਮੈਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦੀ ਆ ਇਹ ਸ਼ਹੀਦ ਸਮਾਰਕ ਗ੍ਰੀਨ ਪਾਰਕ ਤੋਂ ਚਲੇਗੀ ਜਾਣਾਂ ਦਾ ਅਸੀਂ ਸ਼ਹਿਰ 'ਚ ਸੀਗਾ ਪਰ ਬਰਸਾਤ ਕਰਕੇ ਬਹੁਤ ਜ਼ਿਆਦਾ ਪਈ ਤੁਹਾਨੂੰ ਪਤਾ ਇਸ ਕਰਕੇ ਅਸੀਂ ਹੁਣ ਸੈਸ਼ਨ ਚੌਂਕ ਤੋਂ ਇੱਥੇ ਆਪਣੇ ਬਾਲ ਕਿਸ਼ਨ ਰੋਡ ਤੇ ਇਹਦਾ ਸਮਾਪਨ ਕਰ ਦੇਣਾ ਚਾਹੁੰਦੇ ਹਾਂ